ਜਿਹੜੇ ਆ ਕੁੜੀਆਂ ਮੁੰਡੇ ਫੜੇ ਗਏ ਨੇ, ਕੀ ਕਿੱਥੋਂ ਤੱਕ ਸੱਚਾਈ ਹੈ ਇੱਥੋਂ ਜੀ?
ਭਾਈ ਮੈਂ ਤੇ ਇਧਰੋਂ ਲੰਘਦਾ ਪਿਆ ਸੀ ਬਟਾਲਾ ਰੋਡ ਤੋਂ, ਇਹ ਵੀਹ ਕੋ ਇੱਕੀ ਵੀਹ ਉੱਨੀ ਅਗਸਤ ਦੀ ਗੱਲ ਆ। ਇਹ ਅਨੀਲ ਕੋ ਆਪਾਂ ਕਿਸੇ ਵੇਲੇ ਆਈਦਾ ਜਾਂ ਕਮਰੇ ਲਵਾ ਦਈਦੇ ਜਾਂ ਕਿਸੇ ਨੂੰ ਭੇਜ ਦਈਦਾ ਕਿ ਚੱਲ ਯਾਰ ਮੁੰਡੇ ਮੁੰਡੇ ਕੇ ਵੱਡੇ ਮਿਲਾਣਾ ਹੁੰਦਾ ਤੇ ਯਾਰ ਕਮਰਾ ਦੇ ਦਿਆ ਕਰ। ਤੇ ਮੈਨੂੰ ਕਹਿੰਦਾ ਪ੍ਰਧਾਨ ਇਸ ਤਰ੍ਹਾਂ ਕਰਕੇ ਨਾ ਮੈਨੂੰ ਪੁਲਿਸ ਆ ਕੇ ਤੰਗ ਕਰਦੀ। ਮੈਂ ਕਿਹਾ ਕੀ ਕਹਿੰਦੀ ਪੁਲਿਸ? ਆਂਦਾ ਜੀ ਯਾਰ ਆ ਕੇ ਮੇਰੇ ਨਾ ਮੁੰਡਾ ਰਿਸੈਪਸ਼ਨ ਤੇ ਹੈਗਾ ਸੀ ਨਾਈਟ ਡਿਊਟੀ, ਉਹਨੂੰ ਉਹਨੇ ਕਮਰਾ ਖੋਲਤਾ, ਏਸੀ ਦੋ ਤਿੰਨ ਦਿਨ ਲਗਾਤਾਰ ਚੱਲਦਾ ਰਿਹਾ। ਚੌਥੇ ਪੰਜਵੇਂ ਦਿਨ ਆ ਕੇ ਕਹਿੰਦੇ ਜੀ ਇਹ ਸਾਨੂੰ ਨਾ ਮਤਲਬ ਮੁਰਗਾ ਮੰਗਾ ਕੇ ਦਿਓ। ਗਲਤੀ ਸਾਡੇ ਕੋਲ ਇਹ ਹੋਈ, ਅਸੀਂ ਕਮਿਸ਼ਨਰ ਨੂੰ ਕੰਪਲੇਨ ਨਹੀਂ ਕੀਤੀ, ਸੀਪੀ ਸਾਹਿਬ ਨੂੰ। ਅਸੀਂ ਸਵੇਰੇ ਇਹਨਾਂ ਨੂੰ ਕਿਹਾ ਕਿ ਚੱਲ ਯਾਰ ਤੁਸੀਂ ਨਾ ਇਸ ਤਰ੍ਹਾਂ ਕਰੋ। ਇਹ ਤਿੰਨ ਚਾਰ ਵਾਰੀ ਫੇਰ ਆਏ ਇੰਚਾਰਜ, ਤਲਾਸ਼ੀ ਤਲੂਸ਼ੀ ਲਈ, ਇਹਨਾਂ ਨੂੰ ਲੱਭਾ ਕੁਛ ਨਹੀਂ। ਤਰਨਤਾਰਨ ਦਾ ਬੰਦਾ ਆਇਆ ਬਾਅਦ ਕੋ, ਉਹਨੇ ਆਈਡੀ ਦਿੱਤੀ ਆ, ਪਿੱਛੇ ਉਹਨੇ ਕੋਈ ਕੀ ਪਤਾ ਉਹਨੇ ਕੀ ਮੰਗਾਈ ਕੀ ਨਹੀਂ, ਬੀਬੀ ਮੰਗਾਈ, ਬੀਬੀ ਨੇ ਵੀ ਆਈਡੀ ਦੇ ਦਿੱਤੀ ਆ, ਨਾਲ ਹੀ ਮਗਰੇ ਮੁਲਾਜ਼ਮ ਆ ਗਏ ਆ। ਤੇ ਇਹਨੂੰ ਆਪਾਂ ਕੀ ਸਮਝਾਂਗੇ?
ਕੀ ਲੱਗਦਾ ਕਿ ਸੋਚੀ ਸਮਝੀ ਸਾਜ਼ਿਸ਼ ਦੇ ਤਹਿਤ
ਹਾਂ ਭਾਈ ਇਦਾਂ ਨਾ ਮਤਲਬ ਧੱਕਾ।
ਗਏ? ਤੁਸੀਂ ਡਾਕੂਮੈਂਟ ਵਗੈਰਾ ਲਿੱਤੇ ਗਏ ਸੀਗੇ ਨਾ,
ਸਾਰੇ ਸਾਡੇ ਕੋਲ ਕੰਪਲੀਟ ਹੈਗੇ। ਸਾਡਾ ਸਾਰਾ ਸਮਾਨ ਚੁੱਕ ਕੇ ਲੈ ਗਏ। ਅਸੀਂ ਤੁਹਾਨੂੰ ਕੀ ਵਿਖਾਈਏ, ਦੱਸੋ ਕੀ ਵਿਖਾਈਏ? ਬੰਦਾ ਚੁੱਕ ਕੇ ਲੈ ਗਏ, ਰਜਿਸਟਰ ਚੁੱਕ ਕੇ ਲੈ ਗਏ। ਇੱਕ ਕਮਰਾ, ਦੋ ਕਮਰੇ ਸਾਡੇ ਰੋਜ਼ ਦੇ ਲੱਗਦੇ ਪਏ। ਅਸੀਂ ਕਿਰਾਇਆ ਭਰੀਏ ਕਿ ਪੁਲਿਸ ਵਾਲਿਆਂ ਦੀ ਵੰਗਾਰਾ ਭਰੀਏ? ਅਸੀਂ ਹੋਟਲ ਛੱਡਣ ਤੇ ਆ ਗਏ ਹੋਏ ਆ। ਇਹ ਪੁਲਿਸ ਵਾਲਿਆਂ ਦੇ ਤੰਗ ਤੋਂ ਹੀ ਹੋਟਲ ਛੱਡਣ ਤੇ ਆ ਗਏ ਆ। ਸਾਡੇ ਨਿੱਕੇ ਨਿੱਕੇ ਬੱਚੇ ਆ, ਘਰ ਵੀ ਅਸੀਂ ਕਿਰਾਏ ਤੇ ਰਹਿੰਦੇ ਪਏ ਆ, ਹੋਟਲ ਵੀ ਕਿਰਾਏ ਤੇ ਲਿਆ।
ਵਗੈਰਾ ਵੀ ਕੁਝ ਮੰਗਦੇ ਨੇ?
ਡੇਲੀ ਸਾਡੇ ਕੋਲ ਸਭ ਕੋਈ ਪ੍ਰੂਫ ਹੈਗੇ ਇਹਨਾਂ ਦੇ ਪੁਲਿਸ ਵਾਲੇ। ਅਸੀਂ ਇਹਨਾਂ ਦੀ ਕੰਪਲੇਨਾਂ ਵੀ ਕੀਤੀਆਂ ਹੋਈਆਂ ਕਿ ਅਸੀਂ ਨਹੀਂ ਇਹਨਾਂ ਨੂੰ ਇੰਨਾ ਅਫੋਰਡ ਕਰ ਪਾ ਰਹੇ। ਇਹਨਾਂ ਨੇ ਸਾਡੇ ਨਾਲ ਖਾਰਬਾਜੀ ਕੱਢੀ ਅੱਜ।
ਅੰਮ੍ਰਿਤਸਰ ਨੂੰ ਜਿੱਥੇ ਇੱਕ ਪਵਿੱਤਰ ਨਗਰੀ ਦਾ ਦਰਜਾ ਦਿੱਤਾ ਗਿਆ ਹੈ, ਉੱਥੇ ਹੀ ਲੱਖਾਂ ਦੀ ਗਿਣਤੀ 'ਚ ਸ਼ਰਧਾਲੂ ਸੱਚਖੰਡ ਸ੍ਰੀ ਦਰਬਾਰ ਸਾਹਿਬ, ਦੁਰਗਿਆਣਾ ਮੰਦਿਰ ਅਤੇ ਹੋਰ ਗੁਰੂ ਧਾਮਾਂ ਦੇ ਦਰਸ਼ਨ ਕਰਨ ਲਈ ਪਹੁੰਚਦੇ ਨੇ। ਉੱਥੇ ਹੀ ਅੰਮ੍ਰਿਤਸਰ ਦੇ ਵਿੱਚ ਕਈ ਇਸ ਤਰ੍ਹਾਂ ਦੇ ਹੋਟਲ ਨੇ ਜਿਨ੍ਹਾਂ ਵਿੱਚ ਦੇਹ ਵਪਾਰ ਦਾ ਧੰਦਾ ਜੋ ਹੈ ਉਹ ਚੱਲਦਾ ਹੋਇਆ ਨਜ਼ਰ ਆ ਰਿਹਾ। ਅਸੀਂ ਅੰਮ੍ਰਿਤਸਰ ਦੇ ਬਟਾਲਾ ਰੋਡ ਤੇ ਮੌਜੂਦ ਹਾਂ, ਜਿੱਥੇ ਕਿ ਇੱਕ ਨਿੱਜੀ ਹੋਟਲ ਦੇ ਵਿੱਚ ਪੁਲਿਸ ਵੱਲੋਂ ਰੇਡ ਕੀਤੀ ਗਈ ਹੈ ਤੇ ਰੇਡ ਦੇ ਦੌਰਾਨ ਜੋ ਕੁੜੀਆਂ ਮੁੰਡੇ ਨੇ ਉਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ ਹੈ। ਹਾਲਾਂਕਿ ਪੁਲਿਸ ਦਾ ਕਹਿਣਾ ਇਹ ਹੈ ਕਿ ਇੱਥੇ ਲਗਾਤਾਰ ਹੀ ਦੇਹ ਵਪਾਰ ਦਾ ਧੰਦਾ ਚੱਲ ਰਿਹਾ ਸੀ ਅਤੇ ਉਹਨਾਂ ਨੂੰ ਬਹੁਤ ਸਾਰੀਆਂ ਸੂਚਨਾਵਾਂ ਮਿਲ ਰਹੀਆਂ ਸਨ ਅਤੇ ਇਸੇ ਦੇ ਤਹਿਤ ਹੀ ਉਹਨਾਂ ਵੱਲੋਂ ਇੱਥੇ ਰੇਡ ਕਰ ਜੋ ਮੁੰਡੇ ਕੁੜੀਆਂ ਨੇ ਉਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ। ਹਾਲਾਂਕਿ ਸੱਚਖੰਡ ਸ੍ਰੀ ਦਰਬਾਰ ਸਾਹਿਬ ਦੀ ਗੱਲ ਕੀਤੀ ਜਾਵੇ ਤਾਂ ਅੰਮ੍ਰਿਤਸਰ ਦੇ ਵਿੱਚ ਹੋਣ ਕਾਰਨ ਬਹੁਤ ਸਾਰੇ ਸ਼ਰਧਾਲੂ ਜਿਹੜੇ ਨੇ ਉਹ ਇੱਥੇ ਪਹੁੰਚਦੇ ਨੇ ਅਤੇ ਪਹੁੰਚਣ ਤੋਂ ਬਾਅਦ ਗੁਰੂ ਘਰ ਨਤਮਸਤਕ ਹੁੰਦੇ ਨੇ। ਅਗਰ ਦੇਰ ਹੋ ਜਾਂਦੀ ਹੈ ਤਾਂ ਉਸ ਜਗ੍ਹਾ ਤੇ ਕਮਰੇ ਜਿਹੜੇ ਨੇ ਉਹ ਲੈ ਕੇ ਆਪਣਾ ਸਮਾਂ ਜਿਹੜਾ ਹੈ ਉਹ ਬਤੀਤ ਕਰਦੇ ਨੇ। ਦੂਸਰੇ ਪਾਸੇ ਅਗਰ ਗੱਲ ਕੀਤੀ ਜਾਵੇ ਤਾਂ ਅ, ਕਈ ਇਸ ਤਰ੍ਹਾਂ ਦੇ ਵੀ ਲੋਕ ਨੇ ਜੋ ਕਿ ਇਸ ਹੋਟਲ ਦੇ ਵਿੱਚ, ਜੇ ਹੋਟਲ ਨੇ ਉਹਨਾਂ ਦਾ ਵਿੱਚ ਦੇਹ ਵਪਾਰ ਦਾ ਧੰਦਾ ਜਿਹੜਾ ਉਹ ਕਰਦੇ ਹੋਏ ਨਜ਼ਰ ਆਉਂਦੇ ਨੇ। ਹਾਲਾਂਕਿ ਹੋਟਲ ਦੇ ਮਾਲਕ ਦੀ ਮੰਨੀ ਜਾਵੇ ਤਾਂ ਉਹਨਾਂ ਦਾ ਕਹਿਣਾ ਹੈ ਕਿ ਸਿਰਫ ਔਰ ਸਿਰਫ ਪੁਲਿਸ ਵੱਲੋਂ ਸਾਡੇ ਨਾਲ ਜਿਹੜੀ ਹੈ ਪੁਰਾਣੀ ਖੁੰਦਕ ਜਿਹੜੀ ਹੈ ਉਹ ਕੱਢੀ ਜਾ ਰਹੀ ਹੈ, ਕਿਉਂਕਿ ਜਦੋਂ ਪੁਲਿਸ ਅਧਿਕਾਰੀਆਂ ਵੱਲੋਂ ਉਹਨਾਂ ਕੋਲੋਂ ਅ, ਮੋਟੇ ਪੈਸੇ ਮੰਗੇ ਜਾਂਦੇ ਸਨ ਜਾਂ ਉਹਨਾਂ ਕੋਲੋਂ ਕੁਝ ਖਾਣ ਪੀਣ ਨੂੰ ਚੀਜ਼ਾਂ ਮੰਗੀਆਂ ਜਾਂਦੀਆਂ ਸਨ, ਉਸ ਨੂੰ ਨਾ ਦੇਣ ਕਰਕੇ ਹੀ ਇਹ ਸਾਰੀ ਜਿਹੜੀ ਹੈ ਉਹਨਾਂ ਵੱਲੋਂ ਜਿਹੜੀ ਕਿੱਟ ਜਿਹੜੀ ਹੈ ਉਹ ਕੱਢੀ ਗਈ ਹੈ। ਲੇਕਿਨ ਕਿਤੇ ਨਾ ਕਿਤੇ ਅੰਮ੍ਰਿਤਸਰ ਦੇ ਬਟਾਲਾ ਰੋਡ ਦੇ ਵਿੱਚ ਪੁਲਿਸ ਵੱਲੋਂ ਜਿਹੜਾ ਹੈ ਇੱਕ ਹੋਟਲ ਦੇ ਵਿੱਚ ਜਿਹੜੀ ਸੀਗੀ ਉਹ ਛਾਪੇਮਾਰੀ ਕੀਤੀ ਗਈ ਹੈ ਅਤੇ ਕੁਝ ਕੁੜੀਆਂ ਮੁੰਡੇ ਜਿਹੜੇ ਨੇ ਉਹ ਜ਼ਰੂਰ ਗ੍ਰਿਫਤਾਰ ਕੀਤੇ ਗਏ ਨੇ। ਹਾਲਾਂਕਿ ਪੁਲਿਸ ਜਿਹੜੀ ਹੈ ਉਹ ਇੱਥੋਂ ਅ, ਰਵਾਨਾ ਹੋ ਚੁੱਕੀ ਹੈ, ਲੇਕਿਨ ਪਰ ਜਿਹੜੇ ਹੋਟਲ ਦੇ ਓਨਰ ਨੇ ਉਹ ਜ਼ਰੂਰ ਇੱਥੇ ਮੌਜੂਦ ਨੇ, ਗੱਲਬਾਤ ਵੀ ਕਰਨ ਦੀ ਕੋਸ਼ਿਸ਼ ਕਰਦੇ। ਭਾਜੀ, ਕੀ ਨਾਮ ਕੀ ਹੈ ਤੁਹਾਡਾ ਜੀ?
ਮੇਰਾ ਭਾਈ ਯੋਗੇਸ਼ ਸ਼ਰਮਾ।
ਯੋਗੇਸ਼ ਜੀ, ਮ- ਕੀ
ਟੀਨੂ ਪ੍ਰਧਾਨ ਨਾਮ ਮੇਰਾ, ਲੇਬਰ ਯੂਨੀਅਨ ਦਾ ਮੈਂ ਪ੍ਰੈਜ਼ੀਡੈਂਟ ਆ। ਲਗਾਤਾਰ ਪੰਦਰਾਂ ਸੋਲਾਂ ਸਾਲ ਇੱਥੇ ਇਲਾਕੇ ਦੀ ਬਟਾਲਾ ਰੋਡ ਤੋਂ ਹੀ ਲੇਬਰ ਨੂੰ ਕਿਸੇ ਨੂੰ ਪੁੱਛ ਲਓ। ਅਕਾਲੀ ਦਲ 'ਚ ਮੈਂ ਨੌ ਸਾਲ ਮਤਲਬ ਸੇਵਾ ਕੀਤੀ ਆ, ਉਪਕਾਰ ਸਿੰਘ ਸੰਧੂ ਨਾਲ ਆ ਮੈਂ ਇਸ ਟਾਈਮ ਵੀ ਸ਼ੁਰੂ ਤੋਂ ਮੌਜੂਦਾ ਉਹਦੇ ਨਾਲ ਆ, ਇਸ ਟਾਈਮ ਵੀ ਮੌਜੂਦਾ ਉਹਦੇ ਨਾਲ ਹੀ ਆ।
ਜੀ। ਲੇਕਿਨ ਅੱਜ ਹੋਟਲ ਦੇ ਵਿੱਚ ਰੇਡ ਪਈ ਹੈ, ਪੁਲਿਸ ਵੱਲੋਂ ਕਿਹਾ ਜਾ ਰਿਹਾ ਕਿ ਜਿਹੜੇ ਆ ਕੁੜੀਆਂ ਮੁੰਡੇ ਫੜੇ ਗਏ ਨੇ, ਕੀ ਕਿੱਥੋਂ ਤੱਕ ਸੱਚਾਈ ਹੈ ਇੱਥੋਂ ਜੀ?
ਭਾਈ ਮੈਂ ਤੇ ਇੱਧਰੋਂ ਲੰਘਦਾ ਪਿਆ ਸੀ ਬਟਾਲਾ ਰੋਡ ਤੋਂ, ਇਹ ਵੀਹ ਕੋ ਇੱਕੀ ਵੀਹ ਉੱਨੀ ਅਗਸਤ ਦੀ ਗੱਲ ਆ। ਇਹ ਅਨੀਲ ਕੋ ਆਪਾਂ ਕਿਸੇ ਵੇਲੇ ਆਈਦਾ ਜਾਂ ਕਮਰੇ ਲਵਾ ਦਈਦੇ ਜਾਂ ਕਿਸੇ ਨੂੰ ਭੇਜ ਦਈਦਾ ਕਿ ਚੱਲ ਯਾਰ ਮੁੰਡੇ ਮੁੰਡੇ ਕਿਸੇ ਬਰਥਡੇ ਮਨਾਉਣਾ ਹੁੰਦਾ ਤੇ ਯਾਰ ਕਮਰਾ ਦੇ ਦਿਆ ਕਰ। ਤੇ ਮੈਨੂੰ ਕਹਿੰਦਾ ਪ੍ਰਧਾਨ ਇਸ ਤਰ੍ਹਾਂ ਕਰਕੇ ਨਾ ਮੈਨੂੰ ਪੁਲਿਸ ਆ ਕੇ ਤੰਗ ਕਰਦੀ। ਮੈਂ ਕਿਹਾ ਕੀ ਕਹਿੰਦੀ ਪੁਲਿਸ? ਆਂਦਾ ਜੀ ਯਾਰ ਆ ਕੇ ਮੇਰੇ ਨਾ ਮੁੰਡਾ ਰਿਸੈਪਸ਼ਨ ਤੇ ਹੈਗਾ ਸੀ ਨਾਈਟ ਡਿਊਟੀ, ਉਹਨੂੰ ਉਹਨੇ ਕਮਰਾ ਖੋਲਤਾ, ਏਸੀ ਦੋ ਤਿੰਨ ਦਿਨ ਲਗਾਤਾਰ ਚੱਲਦਾ ਰਿਹਾ। ਚੌਥੇ ਪੰਜਵੇਂ ਦਿਨ ਆ ਕੇ ਕਹਿੰਦੇ ਜੀ ਇਹ ਸਾਨੂੰ ਨਾ ਮਤਲਬ ਮੁਰਗਾ ਮੰਗਾ ਕੇ ਦਿਓ। ਉਹ ਕਹਿੰਦਾ ਭਾਜੀ ਮੁਰਗਾ ਕਿਹੜੀ ਗੱਲੋਂ ਮੰਗਾ ਕੇ ਦਈਏ, ਸਾਡਾ ਕੰਮ ਹੈ ਨਹੀਂ। ਚਲੋ ਉਹਨੇ ਮਾਲਕ ਨਾਲ ਗੱਲ ਕਰਾਈ, ਮਾਲਕ ਘਰੇ ਹੀ, ਉਹਨੇ ਫੋਨ ਕਰਕੇ ਕਿਹਾ, ਕਹਿੰਦਾ ਯਾਰ ਚੱਲ ਜੇ ਕਹਿੰਦੇ ਤੇ ਮੰਗਾ ਦੇ। ਮੰਗਾਤਾ। ਗਲਤੀ ਸਾਡੇ ਕੋਲ ਇਹ ਹੋਈ, ਅਸੀਂ ਕਮਿਸ਼ਨਰ ਨੂੰ ਕੰਪਲੇਨ ਨਹੀਂ ਕੀਤੀ, ਸੀਪੀ ਸਾਹਿਬ ਨੂੰ। ਅਸੀਂ ਸਵੇਰੇ ਇਹਨਾਂ ਨੂੰ ਕਿਹਾ ਕਿ ਚੱਲ ਯਾਰ ਤੁਸੀਂ ਨਾ ਇਸ ਤਰ੍ਹਾਂ ਕਰੋ। ਇਹ ਤਿੰਨ ਚਾਰ ਵਾਰੀ ਫੇਰ ਆਏ ਇੰਚਾਰਜ, ਤਲਾਸ਼ੀ ਤਲੂਸ਼ੀ ਲਈ, ਇਹਨਾਂ ਨੂੰ ਲੱਭਾ ਕੁਛ ਨਹੀਂ, ਆਈਡੀਆਂ ਵੇਖੀਆਂ, ਸਭ ਕੁਝ ਵੇਖ ਕੇ ਚਲ ਗਏ। ਫਿਰ ਮੈਂ ਅੱਕ ਕੇ ਇਹਨੂੰ ਮੈਂ ਕੁੰਵਰ ਵੀ ਇਹ ਪ੍ਰਤਾਪ ਕੋ ਆਪ ਪੇਸ਼ ਕਰਾਇਆ, ਨਾਲ ਗਿਆ ਮੈਂ। ਮੈਂ ਸਾਹਿਬ ਨੂੰ ਕਿਹਾ, ਮੈਂ ਕਿਹਾ ਸਾਹਿਬ ਇਹਨੂੰ ਤੰਗ ਕਰਦੇ ਆ, ਜੇ ਤੇ ਇੱਥੇ ਕੋਈ ਗਲਤ ਕੰਮ ਹੁੰਦਾ ਤੇ ਇੱਥੇ ਪਰਚਾ ਦਿਓ, ਤੇ ਜੇ ਇੱਥੇ ਕੋਈ ਗਲਤ ਕੰਮ ਨਹੀਂ ਹੁੰਦਾ ਤੇ ਇਹਨੂੰ ਹਰਾਸਮੈਂਟ ਨਾ ਕਰੋ। ਸਾਹਿਬ ਨੇ ਆਪ ਚੌਂਕੀ ਇੰਚਾਰਜ ਨੂੰ ਫੋਨ ਕੀਤਾ ਕਿ ਵੀ ਦੇਖੋ यहाँ पर अगर कोई गलत काम होता है तो मुझे बताना, ते मतलब यहाँ कोई गलत काम नहीं होता, मतलब ना हरासमेंट करो, तुम्हारा कोई स्टाफ जाता है तंग करता है जाके उनको ना तंग करो। ਇੰਨੀ ਗੱਲ ਹੋਈ ਆ, ਇਹ ਗੱਲ ਹੋਈ ਆ ਮੇਰੇ ਖਿਆਲ ਮਹੀਨਾ ਨਹੀਂ ਹੋਇਆ ਤੇ ਆ ਮਹੀਨੇ ਬਾਅਦ ਅੱਜ ਐਸਐਚਓ ਸਦਰ ਆ ਗਏ ਆ। ਇਹ ਪਹਿਲਾ ਮੁੰਡਾ ਆਇਆ ਕੋਈ ਤਰਨ ਤਾਰਨ ਦਾ। ਹੁਣ ਤੁਹਾਨੂੰ ਪਤਾ ਪੁਲਿਸ ਚਾਹਵੇ ਤੇ ਪੁਲਿਸ ਜੋ ਮਰਜ਼ੀ ਕਰ ਸਕਦੀ ਆ।
ਇਹਨਾਂ ਨੇ ਪਹਿਲਾਂ ਆਈਡੀ ਦਿੱਤੀ ਉਹਨੂੰ, ਤਰਨਤਾਰਨ ਦਾ ਬੰਦਾ ਆਇਆ ਵਾ ਉਹਦੇ ਕੋ, ਉਹਨੇ ਆਈਡੀ ਦਿੱਤੀ ਆ, ਪਿੱਛੇ ਉਹਨੇ ਕੋਈ ਕੀ ਪਤਾ ਉਹਨੇ ਕੀ ਮੰਗਾਈ ਕੀ ਨਹੀਂ, ਬੀਬੀ ਮੰਗਾਈ, ਬੀਬੀ ਨੇ ਵੀ ਆਈਡੀ ਦੇ ਦਿੱਤੀ ਆ, ਨਾਲ ਹੀ ਮਗਰੇ ਮੁਲਾਜ਼ਮ ਆ ਗਏ ਆ। ਤੇ ਇਹਨੂੰ ਆਪਾਂ ਕੀ ਸਮਝਾਂਗੇ?
ਕੀ ਲੱਗਦਾ ਕਿ ਸੋਚੀ ਸਮਝੀ ਸਾਜ਼ਿਸ਼ ਦੇ ਤਹਿਤ?
ਹਾਂ ਭਾਈ, ਇਦਾਂ ਨਾ ਕ- ਮਤਲਬ ਧੱਕਾ ਇਦਾਂ ਨਹੀਂ।
ਹਾਂ,
ਹੁਣ ਮੇਰੀ ਕੋਈ ਇਹਦੇ ਨਾਲ ਰਿਸ਼ਤੇਦਾਰੀ ਨਹੀਂ, ਕੋਈ ਮੇਰਾ ਪੱਗ ਵੱਟ ਭਰਾ ਨਹੀਂਗਾ। ਮੈਂ ਆਪਣੇ ਇਲਾਕੇ ਦਾ ਪ੍ਰਧਾਨ ਆ। ਮੈਂ ਇਧਰੋਂ ਆ ਕੇ ਮੈਂ ਇਹਦੀ ਮਦਦ ਤੇ ਖਲੋਤਾ, ਮੈਂ ਲਾਗੋਂ ਲੰਘਦਾ ਪਿਆ ਸੀ, ਲੰਘ ਕੇ ਮੈਂ ਵੇਖਿਆ ਪੁਲਿਸ ਆਈ ਤੇ ਮੈਂ ਕਿਹਾ ਮੇਰੀ ਖੜਕ ਗਈ। ਮੈਂ ਕਿਹਾ ਇੱਥੇ ਧੱਕਾ ਹੁੰਦਾ, ਨਹੀਂ ਚੰਗਾ ਲੱਗਦਾ। ਸਾਡਾ ਆਜ਼ਾਦ ਮੁਲਕ ਹੈ, ਅਸੀਂ ਤੇ ਖਲੋ ਸਕਦੇ ਹਾਂ ਕਿਸੇ ਨਾਲ। ਵੱਧ ਤੋਂ ਵੱਧ ਕੀ ਕਰ ਦੇਣਗੇ ਭਾਜੀ?
ਲੇਕਿਨ ਸੁਪਰੀਮ ਕੋਰਟ ਦੀ ਵੀ ਰੂਲਿੰਗ ਆ, ਜੇਕਰ ਕੁੜੀ ਬਾਲਕ ਹੈ ਤੇ ਮੁੰਡਾ ਬਾਲਕ ਹੈ ਤਾਂ ਉਹਨੂੰ ਇਸ ਤਰ੍ਹਾਂ ਅਰੈਸਟ ਵੀ ਨਹੀਂ ਕੀਤਾ ਜਾ ਸਕਦਾ ਜਿੰਨਾ ਚਿਰ ਜੀ।
ਨਹੀਂ ਕਰ ਸਕਦਾ, ਪਰ ਤੁਹਾਡੇ ਸਾਹਮਣੇ ਹੀ ਆ, ਤੁਹਾਡੇ ਸਾਹਮਣੇ ਹੀ ਹੁੰਦਾ ਜੋ ਕੁਛ।
ਤੁਹਾਡੇ ਵੱਲੋਂ ਸਾਰੇ ਡਾਕੂਮੈਂਟ ਇਹਨਾਂ ਵੱਲੋਂ ਲਿੱਤੇ ਗਏ ਸੀਗੇ?
ਹਾਂ ਬਿਲਕੁਲ, ਰਜਿਸਟਰ ਚੁੱਕ ਕੇ ਲੈ ਗਏ, ਡੀਵੀਆਰ ਦਾ ਕਤਰ ਮਤਲਬ ਹੀ ਨਹੀਂ ਚੁੱਕਣ ਦਾ। ਇਹ ਤੁਹਾਨੂੰ ਮੈਂ ਜਿਹੜੀਆਂ ਵੀਡੀਓ ਸੈਂਡ ਕੀਤੀਆਂ ਨਾ, ਇਹ ਇੱਕ ਮਹੀਨੇ ਪਹਿਲਾਂ ਦੀਆਂ ਨੇ ਤੇ ਉਹੀ ਬੰਦਾ ਫੜ ਕੇ ਲੈ ਕੇ ਜਾਣ ਦਿਆ। ਹੁਣ ਉਹ ਸਾਰਾ ਭਾਰ ਸੁੱਟਣ ਦਿਆ ਐਸਐਚਓ ਸਦਰ ਤੇ। ਤੇ ਮੈਂ ਤੇ ਤੁਹਾਡੇ ਉਹ ਥਰੂ ਲੋਕਤੰਤਰ ਤੇ ਤੁਸੀਂ ਜੇ ਕਿ ਖਾਸ ਕਰਕੇ ਬੇਨਤੀ ਇਹੋ ਹੀ ਜੇ ਕਿ ਜਾਂ ਸੀਪੀ ਸਾਹਿਬ ਦੀ ਨੌਲੇਜ 'ਚ ਗੱਲ ਆਵੇ, ਇਨਕੁਆਇਰੀ ਕਰਨ, ਦੁੱਧ ਦਾ ਦੁੱਧ ਪਾਣੀ ਦਾ ਪਾਣੀ ਕਰਨ।
ਕੀ ਲੱਗਦਾ ਕਿ ਅੱਗੇ ਤੇ ਬਿਜ਼ਨਸ ਨਹੀਂ ਚੱਲ ਰਹੇ, ਤੁਹਾਨੂੰ ਜਾਣ ਕੇ ਹਰਾਸਮੈਂਟ ਕੀਤਾ ਜਾਂਦਾ ਤੁਸੀਂ?
ਬਿਲਕੁਲ ਭਾਜੀ, ਇਹਨਾਂ ਨੂੰ ਹਰਾਸਮੈਂਟ ਹੀ ਕਰਨ ਦੇ ਜੇ। ਉਹਨੇ ਦੋ ਲੱਖ ਰੁਪਈਆ ਹੋਟਲ ਦਾ ਭਰੇ ਕਿ ਤੁਹਾਨੂੰ ਮੁਰਗੇ ਸ਼ਰਾਬਾਂ ਲਿਆ ਕੇ ਦੇਵੇ? ਤੇ ਜਿਹੜੀ ਤੁਹਾਨੂੰ ਵੀਡੀਓ ਭੇਜੀ ਆ, ਆਹ ਦਾ ਮਤਲਬ ਆਪ ਹੀ ਪਤਾ ਲੱਗ ਜਾਣਾ। ਰਾਤ ਦੀਆਂ ਵੀਡੀਓ ਦੋ ਦੋ ਘੰਟੇ ਤੇ ਇੱਕ ਸੋਫਿਆਂ ਤੇ ਬਹਿ ਕੇ ਕਰਨ ਦੇ, ਦੱਸੋ
ਖਾ ਪੀ ਕੇ ਜਾਂਦੇ ਇੱਥੋਂ।
ਕੀ ਲੋਕਡਾਊਨ 'ਚ ਵੀ ਤੁਸੀਂ ਇਹਨਾਂ ਦਾ ਸਾਥ ਸੂਥ ਦਿੰਦੇ ਰਹੇ? ਤੁਸੀਂ ਦੱਸਦੇ ਪਏ ਸੀਗੇ ਜਦੋਂ
ਆਪਾਂ ਹੁਣੇ ਤੇ ਹੋਟਲ ਲਿਆ ਭਾਜੀ, ਸਾਨੂੰ ਮਹੀਨਾ
ਭਾਜੀ, ਸਾਲ ਨਹੀਂ ਹੋਇਆ ਹਲੇ ਹੋਟਲ ਨੂੰ, ਸਾਲ ਵੀ ਨਹੀਂ ਹੋਇਆ।
ਹੂੰ
ਮਹੀਨਾ ਦੋ ਮਹੀਨੇ ਹੋਏ ਸਾਰੇ।
ਭੈਣ ਜੀ, ਕਿ ਜਦੋਂ ਆਏ ਸੀਗੇ ਤੁਸੀਂ ਡਾਕੂਮੈਂਟ ਵਗੈਰਾ ਲਿੱਤੇ ਗਏ ਸੀਗੇ ਨਾ?
ਸਾਰੇ ਸਾਡੇ ਕੋਲ ਕੰਪਲੀਟ ਹੈਗੇ। ਸਾਡਾ ਸਾਰਾ ਸਮਾਨ ਚੁੱਕ ਕੇ ਲੈ ਗਿਆ। ਅਸੀਂ ਤੁਹਾਨੂੰ ਕੀ ਵਿਖਾਈਏ ਦੱਸੋ, ਕੀ ਵਿਖਾਈਏ?
ਹੂੰ
ਬੰਦਾ ਚੁੱਕ ਕੇ ਲੈ ਗਏ, ਰਜਿਸਟਰ ਚੁੱਕ ਕੇ ਲੈ ਗਏ। ਇੱਕ ਕਮਰਾ, ਦੋ ਕਮਰੇ ਸਾਡੇ ਰੋਜ਼ ਦੇ ਲੱਗਦੇ ਪਏ। ਅਸੀਂ ਕਿਰਾਇਆ ਭਰੀਏ ਕਿ ਪੁਲਿਸ ਵਾਲਿਆਂ ਦੀ ਵੰਗਾਰਾ ਭਰੀਏ? ਤੁਸੀਂ ਦੱਸੋ। ਅਸੀਂ ਤੇ ਅਸੀਂ ਹੋਟਲ ਛੱਡਣ ਤੇ ਆ ਗਏ ਹੋਏ ਆ।
ਉਹ ਸ਼ੂਗਰ ਦਾ ਪੇਸ਼ੈਂਟ ਜੀ ਜਿਹਨੂੰ ਲੈ ਗਏ ਜੇ।
ਇਹ ਪੁਲਿਸ ਵਾਲਿਆਂ ਦੇ ਤੰਗ ਤੋਂ ਹੀ ਹੋਟਲ ਛੱਡਣ ਤੇ ਆ ਗਏ ਆ। ਸਾਡੇ ਨਿੱਕੇ ਨਿੱਕੇ ਬੱਚੇ ਆ, ਘਰ ਵੀ ਅਸੀਂ ਕਿਰਾਏ ਤੇ ਰਹਿੰਦੇ ਪਏ ਆ, ਹੋਟਲ ਵੀ ਕਿਰਾਏ ਤੇ ਲਿਆ। ਅਸੀਂ ਦੱਸੋ, ਡੇਢ ਲੱਖ ਡੇਢ ਲੱਖ ਰੁਪਈਆ ਕਿਰਾਇਆ ਮਹੀਨੇ ਦਾ ਹੋਟਲ ਦਾ ਭਰਦੇ ਪਏ, ਪੰਜਾਹ ਪੰਜਾਹ ਹਜ਼ਾਰ ਰੁਪਏ ਬਿੱਲ ਆਉਂਦਾ ਪਿਆ।
ਹੂੰ
ਅਸੀਂ ਕਿਰਾਇਆ ਭਰੀਏ ਕਿ ਰਾਤੀ ਪੁਲਿਸ ਵਾਲਿਆਂ ਦੇ ਰੋਟੀਆਂ ਦੇ ਖਰਚੇ ਕਰੀਏ? ਤੁਸੀਂ ਦੱਸੋ।
ਕਹਿੰਦੇ ਚਿਕਨ ਵਗੈਰਾ ਵੀ ਕੁਝ ਮੰਗਦੇ ਨੇ?
ਡੇਲੀ ਸਾਡੇ ਕੋਲ ਸਭ ਕੋਈ ਪ੍ਰੂਫ ਹੈਗੇ ਇਹਨਾਂ ਦੇ ਪੁਲਿਸ ਵਾਲੇ। ਅਸੀਂ ਇਹਨਾਂ ਦੀ ਕੰਪਲੇਨਾਂ ਵੀ ਕੀਤੀਆਂ ਹੋਈਆਂ ਕਿ ਅਸੀਂ ਨਹੀਂ ਇਹਨਾਂ ਨੂੰ ਇੰਨਾ ਅਫੋਰਡ ਕਰ ਪਾ ਰਹੇ। ਇਹਨਾਂ ਨੇ ਸਾਡੇ ਨਾਲ ਖਾਰਬਾਜੀ ਕੱਢੀ ਅੱਜ।
ਤੇ ਜਿਹੜਾ ਮੁੰਡੇ ਕੁੜੀ ਸੀਗੇ ਉਹ ਰੂਮ 'ਚ ਪਾਏ ਗਏ ਕਿ ਇੱਥੇ ਰਸਤੇ 'ਚ ਫੜ ਲਏ ਸੀਗੇ, ਇੱਥੋਂ ਜਿਹੜੇ ਲੱਗੇ ਸੀਗੇ?
ਇਹ ਨਹੀਂ ਆ ਸਾਨੂੰ, ਅਸੀਂ ਮੌਕੇ ਤੇ ਨਹੀਂ ਗਏ ਸੀ, ਅਸੀਂ ਮੌਕੇ ਤੇ ਨਹੀਂ ਗਏ ਸੀ।
ਸਾਨੂੰ ਅਸੀਂ ਮੌਕੇ ਤੇ ਨਹੀਂ ਗਏ।
ਜੋ ਕਹਿਣ ਦੇ ਮੁਤਾਬਕ ਹੈ, ਇੱਥੇ ਉਹ ਰੋਟੀ ਖਾਂਦਾ ਪਿਆ ਓਨਰ, ਉਹ ਕੁੜੀ, ਉਹ ਕਹਿੰਦਾ ਕਿ ਮੁੰਡਾ ਆਇਆ ਵਾ, ਉਹਨੇ ਆਈਡੀ ਦਿੱਤੀ ਹੈ, ਮੈਂ ਆਈਡੀ ਫੜ ਕੇ ਕਮਰਾ ਲਾਇਆ।
ਹੂੰ ਹੂੰ
ਪਿੱਛੋਂ ਬੀਬੀ ਆਈ ਹੈ ਕੋਈ, ਉਹਨੇ ਨੰਬਰ ਦਿੱਤਾ, ਨਾਲ ਹੀ ਕਹਿੰਦਾ ਪੁਲਿਸ ਆ ਗਈ ਹੈ।
ਲੇਕਿਨ ਸਰਕਾਰ ਤੇ ਕਹਿੰਦੀ ਸੀ ਕਿ ਕਿਸੇ ਨਾਲ ਧੱਕਾ ਨਹੀਂ ਹੋਏਗਾ, ਜਾਂ ਸਰਕਾਰ ਕਹਿੰਦੀ ਸੀ ਕਿ ਪੁਲਿਸ ਜੇ ਤੇ ਜ਼ਿਆਦਤੀ ਕਰੇਗੀ ਅਸੀਂ ਉਹਨਾਂ ਉਹਨਾਂ ਦੇ ਨਾਲ ਹੋਵਾਂਗੇ। ਕੀ ਲੱਗਦਾ ਨਹੀਂ ਜ਼ਿਆਦਤੀ ਹੋ ਰਹੀ ਹੈ ਤੁਹਾਡੇ ਨਾਲ ਸਾਰਿਆਂ ਨਾਲ?
ਚਲੋ ਜੀ, ਮੈਂ ਤੇ ਵੇਖੋ ਸਰਕਾਰ ਜੇ ਕਹਿੰਦੀ ਭਗਵੰਤ ਮਾਨ ਦੀ ਸਰਕਾਰ ਜ਼ਰੂਰ ਆਈ ਆ, ਆਪਾਂ ਨੂੰ ਵਿਸ਼ਵਾਸ ਵੀ ਹੈਗਾ ਕਿ ਦੁੱਧ ਤੇ ਦੁੱਧ ਤੇ ਪਾਣੀ ਦਾ ਪਾਣੀ ਜ਼ਰੂਰ ਹੋਊਗਾ। ਸੀਐਮ ਦੀ ਜੇ ਨੌਲੇਜ ਚੱਲ ਗਈ ਗੱਲ ਜਾਂ ਤੁਹਾਡੀ ਮੀਡੀਆ ਥਰੂ ਚੱਲ ਗਈ ਤੇ ਇੱਥੇ ਸਾਨੂੰ ਪੂਰੇ ਆਸ ਹੈਗੀ ਆ। ਵੇਖੋ ਨਾ, ਬਾਬਾ ਦੀਪ ਸਿੰਘ ਦਾ ਸਰੂਪ ਲੱਗਾ, ਆਪਾਂ ਇਹਦੀ ਤੇ ਨਹੀਂ ਨਾ ਸਹੁੰ ਝੂਠੀ ਖਾ ਸਕਦੇ। ਮੈਂ ਇਹਦੀ ਸਹੁੰ ਖਾ ਖਾਨਾ ਸਰੂਪ ਦੇ ਹੱਥ ਰੱਖ ਕੇ ਕਿ ਬੰਦੇ 'ਚ ਕਾਣੋ ਨਹੀਂ ਹੈਗੀ।
ਤੇ ਇਹਨਾਂ 'ਚ ਕਣ ਹੋਏ, ਜਿੰਨਾ 'ਚ ਕਣ ਹੋ ਗਈ ਉਹ ਵੀ ਰੱਬ ਵੇਖਦਾ ਪਿਆ। ਕਲਯੁਗ ਦਾ ਪਹਿਰ ਲੱਗਾ, ਇੱਥੇ ਕੋਈ ਵੀ ਨਹੀਂ ਜੇ ਧਰਤੀ ਤੇ ਟਿਕਿਆ। ਜਿਹਨੇ ਜਿਹਨੇ ਕਿਰਤ ਘਣ ਕੀਤੇ ਆ ਨਾ ਧਰਤੀ ਨਾਲ, ਉਹ ਰਿਹਾ ਨਹੀਂ ਜੇ। ਉਹਨੂੰ ਉਹ ਸਾਨੂੰ ਧਮ ਉਹ ਥ੍ਰੈਟ ਕਰਦਾ ਸੀ ਕਿ ਲੈ ਜੀ ਪੁਲਿਸ ਅੱਖਾਂ ਮੀਟ ਲੈਂਦੀ ਹੁੰਦੀ ਆ, ਇਦਾਂ ਕਰਦੀ। ਮੈਂ ਕਿਹਾ ਮੈਂ ਕਿਹਾ ਭਾਜੀ ਜੇ ਤੇ ਇੱਥੇ ਜੂਆ ਬੈਠੇ ਫਿਰ ਤੁਸੀਂ ਇਹਦੇ ਕੋਲ ਪੈਸੇ ਲੈ ਲਓ, ਜੇ ਇੱਥੇ ਸ਼ਰਾਬਾਂ ਪਿਆਉਂਦਾ ਹੋਵੇ ਜਾਂ ਕੋਈ ਜੋ ਵੀ ਗਲਤ ਕੰਮ ਕਰਦਾ ਹੋਵੇ ਤੇ ਤੇ ਜੇ ਕੋਈ ਕਰਦਾ ਗਲਤ ਨਹੀਂ ਕਿਉਂ ਤੰਗ ਕਰਦੇ? ਇਹਦੀ ਪੰਜ ਸਾਲ ਦੀ ਬੇਟੀ ਜੇ ਤੇ ਨੌਂ ਸਾਲ ਦਾ ਕਿ ਦਸ ਸਾਲ ਦਾ ਬੇਟਾ।
ਤੁਸੀਂ ਕਰੋਗੇ ਹੁਣ ਕੁੰਵਰ ਵਿਜੇ ਪ੍ਰਤਾਪ ਸਿੰਘ ਹੋਣਾ ਨਾਲ ਗੱਲ, ਕਿਉਂਕਿ ਹੁਣ ਤੁਸੀਂ ਕਿਹਾ ਉਹਨਾਂ ਦੀ ਨੌਲੇਜ ਵੀ
ਭਾਈ ਸਾਹਿਬ ਨੂੰ ਆਪਾਂ ਸਾਹਿਬ ਦੇ ਕੋਲ ਜਾਵਾਂਗੇ ਫੋਨ ਕਰਕੇ। ਆ ਸਾਹਿਬ ਮੇਰੇ ਖਿਆਲ ਚੰਡੀਗੜ੍ਹ ਹੋਣੇ। ਕੱਲ੍ਹ ਵੀ ਆਪਾਂ ਦੇਖੋ ਉਹ ਬੰਦੇ ਕੋ ਬਿਨਾਂ ਸਵਾਰਥ ਤੋਂ ਅਸੀਂ ਗਏ ਆ। ਸਾਡੀ ਪੂਰਬੀ ਹਲਕਾ ਪੈਂਦਾ, ਉਹਦਾ ਨਾਰਥ ਪੈਂਦਾ। ਉਹ ਬੰਦੇ ਨੇ ਬਕਾਇਦਾ ਚੌਂਕੀ ਇੰਚਾਰਜ ਨੂੰ ਕਿਹਾ ਕਿ ਯਹਾਂ ਗਲਤ ਕੰਮ ਹੋ ਤਾਂ ਮੁਝੇ ਬਤਾਣਾ ਤੇ ਫਿਰ ਜਾਣਾ, मतलब ऐसे नहीं जाना, मतलब कोई गलत काम नहीं होता, आपका स्टाफ जाके वहाँ तंग करता है। ਇੰਨੀ ਗੱਲ ਕਹੀ ਆ ਤੇ ਅੱਜ ਬਹੂ ਹੋਣੀ ਮਹੀਨੇ ਬਾਅਦ ਐਸਐਚਓ ਸਦਰ ਆ ਗਏ ਆ। ਹੁਣ ਆਪਣੇ ਤੇ ਉਹ ਮਿੱਟੀ ਝਾੜਤੀ ਉਹਨੇ। ਮੈਂ ਪੁੱਛਿਆ, ਮੈਂ ਕਿਹਾ ਭਾਈ ਤੁਹਾਡੀ ਵੇਖ ਲਓ, ਤੁਹਾਨੂੰ ਪਤਾ ਸਾਰੀ ਗੱਲ ਦਾ, ਨਾ ਇਦਾਂ ਧੱਕਾ ਕਰੋ। ਕਹਿੰਦਾ ਮੇਰਾ ਨਹੀਂ ਕਸੂਰ ਹੈਗਾ, ਐਸਐਚਓ ਸਦਰ ਨੂੰ ਪੁੱਛੋ। ਉਹਨੇ ਐਸਐਚਓ ਸਦਰ ਤੇ ਭਾਰ ਪਾਤਾ। ਤੇ ਹੁਣ ਇਹ ਤੇ ਤੁਸੀਂ ਜਾਣੀ ਜਾਣ ਜੇ, ਜਿਹੜਾ ਬੰਦਾ ਫੜ ਕੇ ਲਿਜਾ ਰਿਹਾ ਉਹਦੀ ਵੀਡੀਓ ਤੁਹਾਨੂੰ ਡੇਢ ਮਹੀਨਾ ਪਹਿਲਾਂ ਦੀ ਪਾਤੀ ਆਪਾਂ।
ਤੁਸੀਂ ਹੁਣ ਸੀਪੀ ਸਾਹਿਬ ਨੂੰ ਮਿਲੋਗੇ ਇਸ ਮਾਮਲੇ ਤੇ?
ਸਵੇਰੇ ਮਿਲਾਂਗੇ ਭਾਜੀ, ਹੁਣ ਤੇ ਟਾਈਮ ਹੀ ਨਹੀਂ ਹੋਣਾ। ਜਾਂ ਕੋਠੀ ਜਾਵਾਂਗੇ ਰਾਤ ਨੂੰ, ਰਹਿਸ਼ ਰਹਿ ਤੇ ਜਾਵਾਂਗੇ, ਲੈ ਕੇ ਜਾਊਂ ਇਹਨਾਂ ਦੇ ਬੱਚੇ ਵੀ ਨਾਲ ਕਿ ਇਹਨਾਂ ਨਾ ਨਾ ਸਰ ਧੱਕਾ ਕਰੋ।
ਸੋ ਇਹ ਉਹ ਹੋਟਲ ਦੇ ਮਾਲਕ ਨੇ ਜਿਨ੍ਹਾਂ ਵੱਲੋਂ ਜਿਹੜਾ ਹੈ ਹੋਟਲ ਜਿਹੜਾ ਸੀਗਾ ਉਹ ਚਲਾਇਆ ਜਾ ਰਿਹਾ ਸੀ। ਦੂਸਰੇ ਪਾਸੇ ਅਗਰ ਗੱਲ ਕੀਤੀ ਜਾਵੇ ਤਾਂ ਪੁਲਿਸ ਵੱਲੋਂ ਵੀ ਲਗਾਤਾਰ ਹੀ ਕਿਹਾ ਜਾ ਰਿਹਾ ਸੀ ਕਿ ਦੇਹ ਵਪਾਰ ਦਾ ਧੰਦਾ ਚੱਲ ਰਿਹਾ ਸੀ, ਜਿਸ ਨੂੰ ਲੈ ਕੇ ਜਿਹੜਾ ਸੀਗਾ ਇਹਨਾਂ ਵੱਲੋਂ ਇਹ ਰੇਡ ਜਿਹੜੀ ਸੀਗੀ ਉਹ ਕੀਤੀ ਗਈ ਸੀ। ਪੁਲਿਸ ਨਾਲ ਵੀ, ਅਧਿਕਾਰੀਆਂ ਨਾਲ ਵੀ ਗੱਲਬਾਤ ਕੀਤੀ ਜਾਏਗੀ ਤੇ ਜਾਣਨ ਦੀ ਕੋਸ਼ਿਸ਼ ਕਰਾਂਗੇ ਕਿ ਉਹਨਾਂ ਦਾ ਕੀ ਕਹਿਣਾ ਹੈ, ਕਿਉਂਕਿ ਲਗਾਤਾਰ ਹੀ ਅੰਮ੍ਰਿਤਸਰ ਦੇ ਵਿੱਚ ਬਹੁਤ ਜਗ੍ਹਾ ਤੇ ਹੋਟਲਾਂ ਦੇ ਵਿੱਚ ਰੇਡ ਕਰਕੇ ਦੇਹ ਵਪਾਰ ਦੇ ਧੰਦਿਆਂ ਦਾ ਜਿਹੜਾ ਪਰਦਾਫਾਸ਼ ਜਿਹੜਾ ਹੈ ਜ਼ਰੂਰ ਪੰਜਾਬ ਪੁਲਿਸ ਕਰਦੀ ਹੋਈ ਨਜ਼ਰ ਆ ਰਹੀ ਹੈ। ਲੇਕਿਨ ਕਿਤੇ ਨਾ ਕਿਤੇ ਹੋਟਲ ਦੇ ਵਿੱਚ ਜਿਹੜਾ ਸੀਗਾ ਬਟਾਲਾ ਦੇ ਵਿੱਚ, ਬਟਾਲਾ ਰੋਡ ਦੇ ਵਿੱਚ ਜਿਹੜਾ ਸੀਗਾ ਇਸ ਨੂੰ ਵੇਖਣ ਨੂੰ ਮਿਲ ਰਿਹਾ। ਦੂਸਰੇ ਪਾਸੇ ਅਗਰ ਗੱਲ ਕੀਤੀ ਜਾਵੇ ਤਾਂ ਹੁਣ ਇਹਨਾਂ ਵੱਲੋਂ ਆਹ ਵੀ ਗੱਲ ਕੀਤੀ ਹੈ ਕਿ ਕੀਤਾ ਜਾ ਰਿਹਾ ਹੈ ਕਿ ਹੁਣ ਉਹਨਾਂ ਵੱਲੋਂ ਅੰਮ੍ਰਿਤਸਰ ਦੇ ਪੁਲਿਸ ਕਮਿਸ਼ਨਰ ਨਾਲ ਵੀ ਗੱਲਬਾਤ ਕੀਤੀ ਜਾਵੇਗੀ ਤੇ ਨਾਲ ਹੀ ਨਾਲ ਉਹਨਾਂ ਦੇ ਵੱਲੋਂ ਅੰਮ੍ਰਿਤਸਰ ਦੇ ਕੁੰਵਰ ਵਿਜੇ ਪ੍ਰਤਾਪ ਸਿੰਘ ਜੋ ਕਿ ਵਿਧਾਇਕ ਨੇ, ਉਹਨਾਂ ਵੱਲੋਂ ਵੀ ਜਿਹੜਾ ਸੀਗਾ ਸਾਫ਼ ਤੌਰ ਤੇ ਪੁਲਿਸ ਨੂੰ ਕਿਹਾ ਗਿਆ ਸੀਗਾ ਕਿ ਜੇਕਰ ਕੋਈ ਗਲਤ ਕੰਮ ਇੱਥੇ ਹੁੰਦਾ ਹੈ ਤਾਂ ਕਾਰਵਾਈ ਕੀਤੀ ਜਾਵੇ, ਵਰਨਾ ਇਹਨਾਂ ਨੂੰ ਤੰਗ ਪਰੇਸ਼ਾਨ ਨਾ ਕੀਤਾ ਜਾਵੇ। ਲੇਕਿਨ ਗੁਰੂ ਨਗਰੀ ਦੇ ਵਿੱਚ ਲਗਾਤਾਰ ਹੀ ਦੇਹ ਵਪਾਰ ਦੇ ਧੰਦੇ ਦੇ ਕਰਕੇ ਨਾਲ ਹੀ ਜਿਹੜਾ ਹੈ ਉਹ ਜ਼ਰੂਰ ਮਾਮਲਾ ਜਿਹੜੇ ਨੇ ਉਹ ਦਰਜ ਕੀਤੇ ਜਾ ਰਹੇ ਨੇ ਤੇ ਲਗਾਤਾਰ ਹੀ ਦੇਹ ਵਪਾਰ ਦੇ ਧੰਦੇ ਜਿਹੜੇ ਚੱਲ ਰਹੇ ਨੇ ਉਹਨਾਂ ਦੇ ਪਰਦੇ ਫਾਸ਼ ਜਿਹੜੇ ਉਹ ਕੀਤੇ ਜਾ ਰਹੇ ਨੇ। ਕੈਮਰਾਮੈਨ ਵੰਸ਼ ਦੇ ਨਾਲ ਗੁਰਪ੍ਰੀਤ ਸਿੰਘ, punjabi lok channel, ਅੰਮ੍ਰਿਤਸਰ ਸਾਹਿਬ।
ਤੇ ਸਾਨੂੰ ਇਨਫੋਰਮੇਸ਼ਨ ਮਿਲੀ ਇਸ ਪੈਰੀ ਟਾਊਨ ਹੋਟਲ ਵਿੱਚ ਨਾ ਦੇਹ ਵਪਾਰ ਦਾ ਧੰਦਾ ਚੱਲ ਰਿਹਾ। ਰੂਮ ਨੰਬਰ ਸਾਨੂੰ ਸਪੈਸੀਫਿਕ, ਜਦੋਂ ਰੇਡ ਕੀਤਾ ਤਾਂ ਸਾਨੂੰ ਪਰਤੀ ਦੇ ਹਾਲਾਤ ਚ ਕਪਲ ਮਿਲੇ। ਅੱਗੇ ਪ੍ਰੋਸੀਡਿੰਗ ਕਰ ਰਹੇ ਹਾਂ।
ਸਰ, ਕਿੰਨੇ ਕਪਲ ਮਿਲੇ ਤੁਹਾਨੂੰ?
ਕਪਲ ਇੱਕ ਹੀ ਹੈ ਜੀ ਤੇ ਇੱਕ ਇਹਨਾਂ ਦਾ ਮੈਨੇਜਰ ਵਗੈਰਾ ਵੀ ਹੈਗਾ ਵਿੱਚ ਇਹਦੇ ਨਾਲ, ਉਹ ਇਨਵੋਲਵਡ ਹੈ।